ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਆ ਜਾ ਬਾਬਾ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਓਏ ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਕਲਯੁਗ ਦਾ ਹੈ ਜ਼ਮਾਨਾ, ਪਾਪਾਂ ਦਾ ਜ਼ੋਰ ਹੈ।
ਓਏ ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਧੰਨ ਧੰਨ ਗੁਰੂ ਨਾਨਕ ਜੀ, ਆ ਜਾਓ ਬਾਬਾ ਨਾਨਕ ਜੀ। ਧੰਨ ਧੰਨ ਗੁਰੂ ਨਾਨਕ ਜੀ, ਆ ਜਾਓ ਬਾਬਾ ਨਾਨਕ ਜੀ।
ਉਹ ਰੱਜ ਕੇ ਜੋ ਮਿਹਨਤ ਕਰਦੇ, ਭੁੱਖੇ ਉਹ ਮਰਦੇ ਨੇ।
ਉਹ ਕਰਦੇ ਜੋ ਕੂੜ ਕਮਾਈਆਂ, ਰੱਜ ਕੇ ਢਿੱਡ ਭਰਦੇ। ਉਹ ਕਰਦੇ ਜੋ ਕੂੜ ਕਮਾਈਆਂ, ਰੱਜ ਕੇ ਢਿੱਡ ਭਰਦੇ।
ਹੋਈ ਜਾਂਦਾ, ਅੰਨਦਾਤਾ ਹੋਈ ਜਾਂਦਾ।
ਹੋ ਜਾ ਜਾ ਕਮਜ਼ੋਰ।
ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਹਾਂ, ਤੈਨੂੰ ਰੱਬ ਨੇ ਹੁਸਨ ਦਾ ਸ਼ਾਹ ਕੀਤਾ, ਤੈਨੂੰ ਰੱਬ ਨੇ ਹੁਸਨ ਦਾ ਸ਼ਾਹ ਕੀਤਾ, ਖੈਰ ਕਿਸੇ ਗਰੀਬ ਨੂੰ ਪਾ ਦਿਆ ਕਰ। ਹਾਂ ਦਾ ਪਾਣੀ ਝਿੜੀ ਦੇ ਪਿੱਛੇ ਨਹੀਂ ਮੁੱਕਦਾ, ਆਸਵੰਦ ਦੀ ਆਸ ਮਿਟਾ ਦਿਆ ਕਰ। ਆ ਜਾ ਬਾਬਾ ਨਾਨਕ ਆ ਜਾ,
ਤੇਰੀ ਬੜੀ ਲੋੜ ਹੈ। ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਧੰਨ ਧੰਨ ਗੁਰੂ ਨਾਨਕ ਜੀ,
ਆ ਜਾਓ ਬਾਬਾ ਨਾਨਕ ਜੀ। ਧੰਨ ਧੰਨ ਗੁਰੂ ਨਾਨਕ ਜੀ, ਆ ਜਾਓ ਬਾਬਾ ਨਾਨਕ ਜੀ।
ਅੱਜ ਕੱਲ੍ਹ ਤਾਂ ਭੈਣ ਨਾਨਕੀ ਕੁੱਖਾਂ ਵਿੱਚ ਜਾਂਦੇ ਮਾਰੀ।
ਉਹ ਰੱਖੜੀ ਤੋਂ ਤਰਸਣ ਵੀਰੇ, ਦਿਸਦੀ ਨਾ ਭੈਣ ਪਿਆਰੀ। ਉਹ ਰੱਖੜੀ ਤੋਂ ਤਰਸਣ ਵੀਰੇ, ਦਿਸਦੀ ਨਾ ਭੈਣ ਪਿਆਰੀ।
ਅੱਜ ਕੱਲ੍ਹ ਤਾਂ ਭੈਣ ਨਾਨਕੀ ਕੁੱਖਾਂ ਵਿੱਚ ਜਾਂਦੇ ਮਾਰੀ।
ਉਹ ਰੱਖੜੀ ਤੋਂ ਤਰਸਣ ਵੀਰੇ, ਦਿਸਦੀ ਨਾ ਭੈਣ ਪਿਆਰੀ। ਰੱਖੜੀ ਤੋਂ ਤਰਸਣ ਵੀਰੇ, ਦਿਸਦੀ ਨਾ ਭੈਣ ਪਿਆਰੀ।
ਉਹ ਮਾਪੇ ਹੀ ਕਾਤਲ ਬਣ ਗਏ, ਮਾਪੇ ਹੀ ਕਾਤਲ ਬਣ ਗਏ।
ਪੁੱਤਰਾਂ ਦੀ ਥੋੜ।
ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਵਾਲਿਆ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਲੱਗਦੀ ਫੀਸ ਕੋਈ ਨਾ।
ਆਹੋ।
ਸੋਭਾ ਸੁਣ ਕੇ ਹੋ ਗਿਆ ਮੈਂ ਦਾਖਲ, ਦੇਣੇ ਪੈਣਗੇ ਦਸਾਂ ਦੇ 20 ਕੋਈ।